ਕਹਿਣ ਲੱਗਿਆ, ਲੋਕੀ ਨਿਤ ਜੰਮਦੇ ਤਾਂ ਵੀ ਮੁੱਕ ਜਾਂਦੇ, ਸਿੱਖ ਨਿਤ ਮਰਦੇ ਤਾਂ ਵੀ ਮੁੱਕਦੇ ਨਹੀਂ। ਜਿਵੇਂ ਬੋਹੜ ਦੇ ਦਰਖਤ ਨੂੰ ਲੱਗੇ ਹੋਣ ਪੱਤੇ, ਨਵੇਂ ਹੋਰ ਆ ਜਾਣ ਪਿਛਲੇ ਸੁੱਕਦੇ ਨਹੀਂ। ਸ਼ਹੀਦਾਂ ਦੀਆਂ ਯਾਦਾਂ ਵਿੱਚ ਨਿਤ ਲੱਗਦੇ ਮੇਲੇ, ਲੋਕੀ ਪਾਪੀਆਂ ਦੀ ਕਬਰਾਂ ਤੇ ਥੁੱਕਦੇ ਨਹੀਂ। ਜੇ ਤੂੰ ਗੋਲੀਆਂ ਗਿਣ ਕੇ ਨਹੀਂ ਮਾਰਦਾ, ਸਿਰ ਚੁੱਕਣ ਲੱਗਿਆਂ ਵੀ ਸਿੱਖ ਗਿਣਦੇ ਨਹੀਂ। ਉਹਨੇ ਸ਼ਬਦ ਵਰਤੇ, ਕਹਿਣ ਲੱਗੇ, ਭਲਿਆ ਸਿੱਖ ਭਾਵੇਂ ਨਿਤ ਸ਼ਹਾਦਤਾਂ ਦਿੰਦੇ ਐ, ਪਰ ਇਹ ਗੁਰੂ ਕਾ ਆਸਰਾ ਲੈ ਕੇ ਜਦੋਂ ਜਿਉਂਦਾ ਹੈ ਨਾ, ਤਾਂ ਵੀ ਇਹ ਆਪਣਾ ਆਪ ਕੁਰਬਾਨ ਕਰਕੇ ਗੁਰੂ ਨੂੰ ਇਹ ਬਚਨ ਆਖਦਾ, ਸਤਿਗੁਰੂ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ।